ਸ੍ਰੀ ਮੁਕਤਸਰ ਸਾਹਿਬ ਦਾ ਪੁਰਾਣਾ ਨਾਮ ਖਿਦਰਾਣਾ ਸੀ, ਜੋ ਖਿਦਰਾਣੇ ਦੀ ਢਾਬ ਕਾਰਨ ਮਸ਼ਹੂਰ ਸੀ। ਇਲਾਕਾ ਜੰਗਲੀ ਤੇ ਪਾਣੀ ਦੀ ਘਾਟ ਵਾਲਾ ਸੀ, ਇਸ ਲਈ ਬਰਸਾਤ ਦਾ ਪਾਣੀ ਇਕੱਠਾ ਕਰਨ ਲਈ ਢਾਬ ਬਣਾਈ ਗਈ। ਢਾਬ ਦਾ ਮਾਲਕ ਖਿਦਰਾਣਾ, ਜਲਾਲਾਬਾਦ, ਫਿਰੋਜ਼ਪੁਰ ਦਾ ਵਸਨੀਕ ਸੀ। 1705 ਵਿੱਚ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਾਲਵੇ ਵੱਲ ਆਏ। ਕੋਟਕਪੂਰੇ ਤੋਂ ਕਿਲ੍ਹਾ ਨਾ ਮਿਲਣ ਤੇ ਗੁਰੂ ਜੀ ਖਿਦਰਾਣੇ ਪਹੁੰਚੇ। ਇਸ ਦੌਰਾਨ ਸਰਹੰਦ ਦੇ ਸੂਬੇਦਾਰ ਦੀ ਮੁਗਲ ਫੌਜ ਆ ਗਈ। ਗੁਰੂ ਜੀ ਨਾਲ 40 ਸਿੰਘ ਵੀ ਸਨ, ਜਿਨ੍ਹਾਂ ਨੇ ਪਹਿਲਾਂ ਬੇਦਾਵਾ ਕੀਤਾ ਸੀ, ਪਰ ਮਾਈ ਭਾਗੋ ਦੀ ਪ੍ਰੇਰਨਾ ਨਾਲ ਮੁੜ ਗੁਰੂ ਨਾਲ ਜੁੜੇ। ਢਾਬ ਸੁੱਕੀ ਸੀ। ਸਿੰਘਾਂ ਨੇ ਝਾੜਾਂ ਦਾ ਆਸਰਾ ਲਿਆ ਅਤੇ ਮੁਗਲ ਸਿਪਾਹੀਆਂ ਦੀ ਫੌਜ ਉੱਤੇ ਇੱਕਦਮ ਬਾਜ਼ਾਂ ਵਾਂਗ ਝਪਟ ਪਏ। ਜੰਗ 21 ਵਿਸਾਖ 1762 ਨੂੰ ਹੋਈ। ਲੜਾਈ ਦੌਰਾਨ ਸਿੱਖ ਫੌਜਾਂ ਦੀ ਬਹਾਦਰੀ ਵੇਖ ਮੁਗਲ ਫੌਜਾਂ ਜੰਗ ਦੇ ਮੈਦਾਨ 'ਚੋਂ ਭੱਜ ਗਈਆਂ ਅਤੇ ਮੁਗਲ ਫੌਜ ਦੇ ਬੇਸ਼ੁਮਾਰ ਸਿਪਾਹੀ ਮਾਰੇ ਗਏ। ਪਰ ਗੁਰੂ ਸਾਹਿਬ ਦੇ ਵੀ ਕਈ ਸਿੰਘ ਸ਼ਹੀਦ ਹੋਏ। ਇਸੇ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਹਾਂ ਸਿੰਘ ਜੀ, ਜੋ ਆਪਣੇ ਸਾਥੀਆਂ ਸਮੇਤ ਆਨੰਦਪੁਰ ਵਿਖੇ ਬੇਦਾਵਾ ਦੇ ਆਏ ਸਨ, ਨੂੰ ਆਪਣੀ ਗੋਦ 'ਚ ਲੈ ਕੇ ਬੇਦਾਵਾ ਪਾੜ ਦਿੱਤਾ ਅਤੇ ਬੇਦਾਵੀਏ ਸਿੰਘਾਂ ਨੂੰ ਮੁਕਤ ਕੀਤਾ ਅਤੇ ਇਸ ਜੰਗ ਵਿੱਚ ਮਾਈ ਭਾਗੋ ਨੇ ਵੀ ਜੌਹਰ ਵਿਖਾਏ। ਇਸ ਤੋਂ ਬਾਅਦ ਥਾਂ ਦਾ ਨਾਮ ਮੁਕਤਸਰ ਪਿਆ।